ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur ਸੱਤ ਸੌ ਛਿਆਸੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਵਾਂਗੇ ਕੱਦੂ ਦੀ ਸਬਜ਼ੀ ਦੁੱਧ ਤੇ ਮਲਾਈ ਵਾਲੀ। ਹਾਂਜੀ, ਬਹੁਤ ਹੀ ਆਪਾਂ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਬਿਨਾਂ ਸਕਿਪ ਕੀਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਰੈਸਪੀ ਪਸੰਦ ਆਈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਕੱਦੂ ਦੀ ਸਬਜ਼ੀ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਸਬਜ਼ੀ ਬਣਾਉਣ ਵਾਸਤੇ ਦੇਖ ਕੇ ਆਪਾਂ ਛੋਟੇ ਸਾਈਜ਼ ਦਾ ਕੱਦੂ ਲਿਆ ਗਿਆ, ਦੋ ਵਾਰੀ ਪਾਣੀ ਦੇ ਨਾਲ ਧੋ ਲਿਆ ਸੀ। ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਇਹਦੀ ਡੰਡੀ ਹਟਾ ਦਾਂਗੇ, ਆਹ ਪਾਸਾ ਵੀ ਹਟਾ ਦਾਂਗੇ। ਹੁਣ ਆਪਾਂ ਇਸ ਤਰ੍ਹਾਂ ਪਤਲਾ ਪਤਲਾ ਛਿਲਕਾ ਲਾ ਦਾਂਗੇ। ਇਸ ਤਰ੍ਹਾਂ ਵੀ ਆਪਾਂ ਕੱਦ ਨਾਲ ਇਹਨੂੰ ਛਿੱਲ ਸਕਦੇ ਹਾਂ, ਇਹਨੂੰ ਝਿਰੜ ਵੀ ਸਕਦੇ ਹਾਂ। ਹਾਂਜੀ, ਕੱਦੂ ਨੂੰ ਛਿੱਲ ਲਿਆ ਗਾ ਤੇ ਹੁਣ ਆਪਾਂ ਇਹਨੂੰ ਚੀਰ ਲਾਂਗੇ, ਗੋਦੇ ਦੀ ਹਟਾ ਦਾਂਗੇ। ਹਾਂਜੀ, ਹੁਣ ਆਪਾਂ ਕੱਦੂ ਨੂੰ ਚੀਰਨ ਲੱਗ ਗਏ ਹਾਂ ਤੇ ਬਰੀਕ ਬਰੀਕ ਪੀਸ ਕੱਟਾਂਗੇ ਤੇ ਕੱਦੂ ਦੇ ਬਾਹਲੇ ਮੋਟੇ ਪੀਸ ਨਹੀਂ ਆਪਾਂ ਕਰਦੇਗੇ। ਹਾਂਜੀ, ਹੁਣ ਕੱਦੂ ਆਪਾਂ ਸਾਰਾ ਕੱਟ ਲਿਆ, ਇਸ ਤਰ੍ਹਾਂ ਆਪਾਂ ਪੀਸ ਕਰ ਲਿਆ ਤੇ ਹੁਣ ਆਪਾਂ ਬਣਾਵਾਂਗੇ ਇਹਦੀ ਸਬਜ਼ੀ। ਹਾਂਜੀ, ਗੈਸ ਤੇ ਆਪਾਂ ਕੜਾਹੀ ਰੱਖ ਲਈ ਹੈ। ਕੜਾਹੀ ਦੇ ਵਿੱਚ ਹੁਣ ਸਰ੍ਹੋਂ ਦਾ ਤੇਲ ਪਾ ਦਾਂਗੇ। ਸਰ੍ਹੋਂ ਦਾ ਤੇਲ ਆਪਾਂ ਦੋ ਤਿੰਨ ਚਮਚ ਪਾਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ, ਅੱਧਾ ਚਮਚ ਪਾ ਦਾਂਗੇ ਸਾਬਤ ਜੀਰਾ, ਚੁਟਕੀ ਭਰ ਪਾ ਦਾਂਗੇ ਆਪਾਂ ਹਿੰਗ। ਜੀਰੇ ਨੂੰ ਥੋੜ੍ਹਾ ਜਿਹਾ ਆਪਾਂ ਤੜਕ ਲਾਂਗੇ। ਜੀਰੇ ਨੂੰ ਥੋੜ੍ਹਾ ਜਿਹਾ ਭੁੰਨ ਲਿਆ, ਹੁਣ ਪਾ ਦਾਂਗੇ ਅਦਰਕ ਤੇ ਲਸਣ ਤੇ ਦੋ ਹਰੀਆਂ ਮਿਰਚਾਂ, ਇਹਨਾਂ ਨੂੰ ਦਰਦਰਾ ਜਿਹਾ ਕੁੱਟ ਲਿਆ ਸੀ, ਇਹ ਪਾ ਦਾਂਗੇ। ਇਹਨਾਂ ਨੂੰ ਵੀ ਹੁਣ ਭੁੰਨ ਲਾਂਗੇ। ਅਦਰਕ ਲਸਣ ਨੂੰ ਆਪਾਂ ਹੁਣ ਭੁੰਨ ਲਿਆ ਗਾ। ਹੁਣ ਪਾ ਦਾਂਗੇ ਦੋ ਪਿਆਜ਼ ਬਰੀਕ ਕੱਟੇ ਹੋਏ, ਇਹਨਾਂ ਨੂੰ ਵੀ ਆਪਾਂ ਹੁਣ ਦੋ ਤਿੰਨ ਮਿੰਟ ਵਾਸਤੇ ਪਿਆਜ਼ ਨੂੰ ਭੁੰਨ ਲਾਂਗੇ। ਹਾਂਜੀ, ਪਿਆਜ਼ ਨੂੰ ਵੀ ਆਪਾਂ ਦੋ ਤਿੰਨ ਮਿੰਟ ਵਾਸਤੇ ਭੁੰਨ ਲਿਆ। ਹੁਣ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਨਮਕ ਪਾਵਾਂਗੇ ਸਵਾਦ ਅਨੁਸਾਰ, ਅੱਧਾ ਚਮਚ ਪਾ ਦਾਂਗੇ ਹਲਦੀ ਦਾ, ਅੱਧੇ ਤੋਂ ਅੱਧਾ ਚਮਚ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਕਿਉਂਕਿ ਮੈਂ ਦੋ ਹਰੀਆਂ ਮਿਰਚਾਂ ਵੀ ਐਡ ਕੀਤੀਆਂ। ਅੱਧਾ ਚਮਚ ਪਾ ਦਾਂਗੇ ਧਨੀਆ ਪਾਊਡਰ, ਅੱਧਾ ਚਮਚ ਪਾ ਦਾਂਗੇ ਗਰਮ ਮਸਾਲਾ। ਇਹਨਾਂ ਨੂੰ ਹੁਣ ਮਿਕਸ ਕਰ ਦਿੰਨੇ ਆ। ਦੋ ਕੁ ਚਮਚ ਪਾਣੀ ਦੇ ਐਡ ਕਰ ਦਿੰਨੇ ਆ, ਮਸਾਲੇ ਆਪਣੇ ਮੱਚਣ। ਦੋ ਮਿੰਟ ਵਾਸਤੇ ਮਸਾਲਿਆਂ ਨੂੰ ਵੀ ਸੇਕ ਲਵਾ ਲਿਆ। ਹੁਣ ਐਡ ਕਰਾਂਗੇ ਚੀਰਿਆ ਹੋਇਆ ਕੱਦੂ। ਤੜਕੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਕਈਆਂ ਨੂੰ ਨਾ ਕੱਦੂ ਦੀ ਸਬਜ਼ੀ ਖਾਣਾ ਪਸੰਦ ਨਹੀਂ ਹੁੰਦਾ, ਪਰ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਵੇਖਿਓ, ਦੁੱਧ ਤੇ ਮਲਾਈ ਵਾਲੀ ਕੱਦੂ ਦੀ ਸਬਜ਼ੀ ਸਾਰੇ ਖਾਣਾ ਪਸੰਦ ਕਰਨਗੇ, ਇੰਨੀ ਵਧੀਆ ਇਹ ਸਬਜ਼ੀ ਬਣਦੀ ਆ। ਆਪਾਂ ਐਡ ਕਰਾਂਗੇ ਮਲਾਈ। ਇਹ ਤਿੰਨ ਚਾਰ ਚਮਚ ਆਪਾਂ ਮਲਾਈ ਦੇ ਐਡ ਕਰਤੇ ਆ। ਹੁਣ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਹਾਂਜੀ, ਹੁਣ ਆਪਾਂ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਸਬਜ਼ੀ ਨੂੰ ਮਿਕਸ ਕਰਤਾ ਕਿ ਹੁਣ ਆਪਾਂ ਇਹਨੂੰ ਢੱਕ ਦਿੰਨੇ ਆ। ਪੰਜ ਮਿੰਟ ਵਾਸਤੇ ਢੱਕ ਕੇ ਪਕਾਵਾਂਗੇ, ਲੋ ਮੀਡੀਅਮ ਗੈਸ। ਹਾਂਜੀ, ਸਬਜ਼ੀ ਨੂੰ ਆਪਾਂ ਪੰਜ ਮਿੰਟ ਵਾਸਤੇ ਸੇਕ ਲਵਾ ਲਿਆ ਗਾ। ਹੁਣ ਇੱਕ ਵਾਰੀ ਆਪਾਂ ਮਾਰ ਦਿੰਦੇ ਹਾਂ ਕੜਛੀ। ਦੇਖੋ, ਹਲਕੀ ਜਿਹੀ ਸੌਫਟ ਹੋ ਗਈ ਨਾ ਸਬਜ਼ੀ। ਹੁਣ ਆਪਾਂ ਇੱਥੇ ਐਡ ਕਰਾਂਗੇ ਅੱਧਾ ਗਲਾਸ ਦੁੱਧ ਦਾ।
ਦੁੱਧ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਤਿੰਨ ਚਾਰ ਮਿੰਟ ਵਾਸਤੇ ਆਪਾਂ ਹੋਰ ਸੇਕ ਲਵਾ ਲੈਂਦੇ ਹਾਂ। ਹਾਂਜੀ, ਦੋ ਤਿੰਨ ਮਿੰਟ ਵਾਸਤੇ ਆਪਾਂ ਸਬਜ਼ੀ ਨੂੰ ਹੋਰ ਸੇਕ ਲਵਾ ਲਿਆ। ਦੇਖੋ, ਸਬਜ਼ੀ ਆਪਣੀ ਬਣ ਕੇ ਹੋ ਗਈ ਹੈ ਤਿਆਰ। ਹੁਣ ਸਬਜ਼ੀ ਨੂੰ ਆਪਾਂ ਇੱਕ ਭਾਂਡੇ ਦੇ ਵਿੱਚ ਸਰਵ ਕਰ ਲੈਂਦੇ ਹਾਂ। ਹਾਂਜੀ, ਇਸ ਸਬਜ਼ੀ ਨੂੰ ਤੁਸੀਂ ਰੋਟੀ ਦੇ ਨਾਲ ਖਾਇਓ, ਚਾਹੇ ਤੁਸੀਂ ਪਰੌਂਠੇ ਦੇ ਨਾਲ ਖਾਓ, ਸਬਜ਼ੀ ਬਹੁਤ ਜ਼ਿਆਦਾ ਹੀ ਟੇਸਟੀ ਬਣਦੀ ਹੈ। ਵਧੀਆ ਲੱਗੀ ਤਾਂ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਹਾਂਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। Thank you.